ਮੈਂ ਮੁਕਤਸਰ ਤੋਂ ਬੱਸ ਤੇ ਚੜ੍ਹਿਆ ਸੀਗਾ, ਮਤਲਬ ਓਵਰ ਸਪੀਡ ਤੇ ਬੱਸ ਆਈ ਜਾਂਦੀ ਸੀਗੀ।
ਜੀ, ਠੀਕ ਹੈ,
ਰਾਹ 'ਚ ਵੀ ਮਤਲਬ ਕਈ ਵਾਰ ਡਰਾਈਵਰ ਨੇ ਕੱਟ ਮਾਰਿਆ ਤੇ ਡਰਾਈਵਰ ਤੋਂ ਬੱਸ ਕੰਟਰੋਲ ਨਹੀਂ ਹੋਈਗੀ, ਉਹਨੇ ਫਿਰ ਸੇਮ ਨਾਲੇ ਨੂੰ ਪਾਤੀ।
ਹਾਂ,
ਮੈਂ ਆਪ ਬਾਹਰ ਨਿਕਲਿਆ, ਮੈਂ ਵੇਖਿਆ ਵੀ ਸੇਮ ਨਾਲੇ ਦਾ ਪਾਣੀ ਪੂਣੀ ਮਤਲਬ ਕਿੱਦਾਂ, ਤੇ ਫਿਰ ਮੈਂ ਵਿੱਚ ਵੜ ਗਿਆ ਪੁੱਠਾ, ਸਮਾਨ ਸਮੂਨ ਵੇਖਣ ਲੱਗ ਗਿਆ ਉਹਦਾ।
ਠੀਕ ਹੈ,
ਬਾਅਦ 'ਚ ਮੈਂ ਵੀ ਜਿੰਨੀ ਕੁ ਮੇਰੇ ਤੋਂ ਹੈਲਪ ਹੋ ਸਕੀ ਮੈਂ ਕੀਤੀ।
ਹੂੰ
ਲੈ ਗਈ। ਇੱਕ ਵੀਰ ਆਇਆ ਸੀ, ਉੱਠਿਆ, ਉਹਦੀ ਬਾਂਹ ਹੀ ਲੱਥੀ ਪਈ ਸੀਗੀ।
ਹੂੰ ਅੱਛਾ,
ਹਾਂਜੀ, ਤੇ ਉਹਨੂੰ ਮਤਲਬ ਇੱਕ ਮੈਂ ਸੀ, ਇੱਕ ਵੀਰਾ ਹੋਰ ਸੀਗਾ, ਥੱਲੋਂ ਮਤਲਬ ਪੁਸ਼ ਕਰਕੇ ਉਹਨੂੰ ਬੱਸ ਤੇ ਤਾਂ ਚੜਾਇਆ, ਲੰਮਾ ਪਾਇਆ।
ਹੂੰ ਤੁਹਾਡੇ ਵੀ ਸੱਟ ਲੱਗੀ ਹੋਈ ਹੈ ਮੱਥੇ ਦੇ ਉੱਤੇ, ਹਨਾ?
ਹਾਂਜੀ ਹਾਂਜੀ, ਇਹ ਰੋਡ ਕਰਕੇ ਹੋਇਆ ਸੀਗਾ, ਉਹ ਇੱਕੋ ਦਮ ਅੱਗੇ ਵੱਜਣ ਤਾਂ ਕਰਕੇ।
ਰੋਡ ਵਜੇ। ਤਾਂ ਨਿਊਦੀਪ ਬੱਸ ਦੇ ਵਿੱਚ ਜਿਹੜਾ ਨੌਜਵਾਨ ਮੌਜੂਦ ਸੀਗਾ ਚਸ਼ਮਦੀਦ, ਉਹਦੇ ਨਾਲ ਗੱਲਬਾਤ ਕਰਦੇ ਆਂ। ਬਾਈ ਜੀ, ਕੀ ਵਾਪਰਿਆ ਸੀਗਾ, ਕਿੱਥੋਂ ਬੱਸ ਆਈ ਸੀ ਤੇ ਕਿਵੇਂ ਤੁਹਾਨੂੰ ਹੋਇਆ ਸਾਰਾ ਕੁਝ?
ਐਕਚੁਅਲੀ ਬਾਈ ਜੀ, ਮੈਂ ਮੁਕਤਸਰ ਤੋਂ ਬੱਸ ਤੇ ਚੜ੍ਹਿਆ ਸੀਗਾ, ਠੀਕ ਹੈ, ਤੇ ਰਾਹ 'ਚ ਵੀ ਮਤਲਬ ਓਵਰ ਸਪੀਡ ਤੇ ਬੱਸ ਆਈ ਜਾਂਦੀ ਸੀਗੀ।
ਜੀ, ਠੀਕ ਹੈ,
ਰਾਹ 'ਚ ਵੀ ਮਤਲਬ ਕਈ ਵਾਰ ਡਰਾਈਵਰ ਨੇ ਕੱਟ ਮਾਰਿਆ ਤੇ ਇੱਥੋਂ ਧੁੰਦ ਦੇ ਕਾਰਨ ਮਤਲਬ ਇੱਕੋ ਦਮ ਟਰੱਕ ਮਤਲਬ ਓਵਰਟੇਕ ਕਰ ਰਿਹਾ ਸੀ।
ਅੱਛਾ, ਓਵਰਟੇਕ ਕਰਨਾ, ਠੀਕ ਹੈ, ਸਾਹਮਣੇ ਆ ਗਿਆ ਮੰਨ ਲਓ।
ਹਾਂਜੀ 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 ਹਾਂਜੀ, ਤੇ ਡਰਾਈਵਰ ਤੋਂ ਬੱਸ ਕੰਟਰੋਲ ਨਹੀਂ ਹੋਈਗੀ ਤੇ ਉਹਨੇ ਫਿਰ ਸੇਮ ਨਾਲੇ ਨੂੰ ਪਾਤੀ ਜੀ।
ਹਾਂ ਹਾਂ, ਸੇਮ ਨਾਲੇ ਨੂੰ ਪਾਤੀ।
ਹਾਂਜੀ, ਮੈਂ ਜੀ ਅਬੋਹਰ ਤੋਂ ਤੁਰਿਆ ਸੀਗਾ, ਮੈਂ ਅੰਮ੍ਰਿਤਸਰ ਜਾ ਰਿਹਾ ਜੀ ਸੀਗਾ।
ਤੁਸੀਂ ਸਰ ਕਿੱਥੋਂ ਤੋਂ ਕਿੱਥੇ ਜਾ ਰਹੇ ਸੀਗੇ?
ਹਾਂ, ਤੁਸੀਂ ਕਿੱਥੇ ਬੈਠੇ ਸੀ ਬੱਸ ਦੇ ਵਿੱਚ, ਕਿੱਥੇ ਮੌਜੂਦ ਸੀਗੇ?
ਮੈਂ ਲਾਸਟਲੀ ਸੀਟ ਤੇ ਬੈਠਾ ਸੀਗਾ, ਤਾਂ ਕਰਕੇ ਸੇਫ ਨਿਕਲਿਆ।
ਲਾਸਟ ਤੇ ਸੀਗੇ, ਠੀਕ ਹੈ। ਤੁਸੀਂ ਮਤਲਬ ਥੱਲੋਂ ਆਏ ਹੋ ਕਿ ਪਹਿਲਾਂ ਛਾਲ ਮਾਰ ਲਈ ਸੀਗੀ?
ਨਹੀਂ ਨਹੀਂ, ਮੈਂ ਮਤਲਬ ਅੰਦਰ ਹੀ ਨਿਕਲਿਆ।
ਤੁਹਾਨੂੰ ਥੱਲੋਂ ਹੀ ਕੱਢਿਆ ਗਿਆ, ਠੀਕ ਹੈ,
ਹਾਂਜੀ ਹਾਂਜੀ, ਮੈਂ ਆਪ ਹੀ ਨਿਕਲਿਆ ਜੀ, ਸਹੀ ਗੱਲ ਦੱਸਾਂ।
ਤੁਸੀਂ ਅੱਗੇ ਵੀ ਇਸੀ ਬੱਸ ਤੇ ਜਾਂਦੇ ਜਾਂ ਹੋਰ ਬੱਸ ਤੇ ਜਾਂਦੇ?
ਖੁਦ ਨਿਕਲੇ ਹੋ,
ਨਹੀਂ, ਮੈਂ ਐਕਚੁਅਲੀ ਬੱਸ 'ਤੇ ਟਰੈਵਲ ਕਰਦਾ ਹੀ ਨਹੀਂ ਗਾ, ਮੈਂ ਘੱਟ ਹੀ ਕਰਦਾ, ਮੋਸਟਲੀ ਕਾਰ 'ਤੇ ਹੀ ਕਰਦਾ।
ਅੱਛਾ ਜੀ, ਠੀਕ ਹੈ, ਹੂੰ, ਓਕੇ, ਠੀਕ ਹੈ।
ਹਾਂਜੀ
ਤੇ ਜਿਹੜੀ ਹਾਲਾਤ ਜਦੋਂ ਡਿੱਗੀ ਆ ਬੱਸ, ਲੋਕਾਂ ਦਾ ਰੌਲਾ ਪੈ ਗਿਆ ਹੋਣਾ ਕਿ ਕੀ ਹੋ ਗਿਆ ਸਾਰਾ ਕੁਝ, ਉਹ ਕੁਝ ਯਾਦ ਹੈ ਤੁਹਾਡੇ ਕੋਲ ਜਦੋਂ ਦਾ?
ਹਾਂਜੀ ਹਾਂਜੀ ਹਾਂਜੀ, ਉਹ ਮਤਲਬ ਪਿੱਛੇ ਵਾਲੇ ਜਿੰਨੇ ਵੀ ਲੋਕੀ ਸੀਗੇ ਉਹ ਸਾਰੇ ਅੱਗੇ ਪੁਸ਼ ਹੋ ਗਏ ਸੀਗੇ ਤੇ ਹਾਂਜੀ ਹਾਂਜੀ, ਤੇ ਮਤਲਬ ਹਫੜਾ ਦਫੜੀ 'ਚ ਕੀ ਆ ਵੀ ਜਿਹੜੇ ਅੱਗੇ ਵਾਲੇ ਸੀ ਨਾ, ਮਗਰ ਵਾਲੇ ਉਹਨਾਂ ਦੇ ਉੱਤੇ ਹੀ ਭੱਜ ਦੌੜ ਕਰਨ ਲੱਗ ਗਏ ਸੀਗੇ।
ਹੂੰ, ਠੀਕ ਹੈ, ਸੀਟਾਂ ਮੁੜੀਆਂ ਹੋਈਆਂ ਨੇ ਅੱਗੇ ਨੂੰ। ਹਾਂ, ਹੂੰ, ਬਿਲਕੁਲ, ਜਦੋਂ ਬੱਸ ਥੱਲੇ ਨੂੰ ਚਲੀ ਗਈ। ਹਾਂ ਜੀ, ਹਾਂ,
ਹਾਂਜੀ, ਪਜ਼ਲ ਹੋ ਗਏ ਸੀਗੇ ਸਾਰੇ। ਤੇ ਮੈਂ ਵੀ ਮਤਲਬ ਥੋੜ੍ਹਾ ਜਿਹਾ ਹੋ ਗਿਆ ਸੀਗਾ, ਬਾਅਦ 'ਚੋਂ ਕੰਟਰੋਲ ਕੀਤਾ।
ਹੂੰ
ਮੈਂ ਆਪ ਬਾਹਰ ਨਿਕਲਿਆ, ਮੈਂ ਵੇਖਿਆ ਵੀ ਸੇਮ ਨਾਲੇ ਦਾ ਪਾਣੀ ਪੂਣੀ ਮਤਲਬ ਕਿੱਦਾਂ, ਤੇ ਫਿਰ ਮੈਂ ਵਿੱਚ ਵੜ ਗਿਆ ਪੁੱਠਾ, ਸਮਾਨ ਸਮੂਨ ਵੇਖਣ ਲੱਗ ਗਿਆ ਉਹਦਾ।
ਹੂੰ, ਠੀਕ ਹੈ।
ਬਾਅਦ 'ਚ ਮੈਂ ਵੀ ਜਿੰਨੀ ਕੁ ਮੇਰੇ ਤੋਂ ਹੈਲਪ ਹੋ ਸਕੀ ਮੈਂ ਕੀਤੀ।
ਤੁਸੀਂ ਹੋਰਾਂ ਨੂੰ ਵੀ ਕੱਢਿਆ?
ਹਾਂਜੀ ਹਾਂਜੀ, ਇੱਕ ਮੈਂ ਸੀਗਾ, ਇੱਕ ਸਰਦਾਰ ਵੀਰ ਜੀ ਹੋਰ ਸੀਗੇ ਮੇਰੇ ਨਾਲ।
ਹੂੰ, ਹੋਰ ਸੀਗੇ, ਉਹ ਬੱਸ ਦੇ ਵਿੱਚ ਹੀ ਸੀਗੇ ਉਹ ਵੀ?
ਹਾਂਜੀ ਹਾਂਜੀ, ਉਹ ਵੀ ਬੱਸ ਦੇ ਵਿੱਚ ਹੀ ਸੀਗੇ। ਉਹ
ਠੀਕ ਹੈ,
ਹੋਰ ਕਿੰਨੇ ਕੁ ਸਵਾਰੀਆਂ ਸੀ ਵਿੱਚ?
ਉਹਨਾਂ ਦਾ ਵੀ ਮਤਲਬ ਸਿਰ ਪਾੜ ਗਿਆ ਸੀ, ਟਰਬਨ ਖੁੱਲ੍ਹ ਗਈ ਸੀ ਸਾਰੀ।
ਠੀਕ ਹੈ। ਆ ਤੁਹਾਡੇ ਵੀ ਸੱਟ ਲੱਗੀ ਹੋਈ ਹੈ ਮੱਥੇ ਦੇ ਉੱਤੇ, ਹਨਾ?
ਹਾਂਜੀ ਹਾਂਜੀ, ਇਹ ਰੋਡ ਕਰਕੇ ਹੋਇਆ ਸੀਗਾ, ਉਹ ਇੱਕੋ ਦਮ ਅੱਗੇ ਵੱਜਣ ਤਾਂ ਕਰਕੇ।
ਰੋਡ ਵਜੇ। ਅੱਛਾ ਅੱਛਾ,
ਡਰਾਈਵਰ ਦਾ ਸਰ ਮੈਨੂੰ ਐਕਚੁਅਲੀ ਕੋਈ ਆਈਡੀਆ ਨਹੀਂ ਗਾ।
ਠੀਕ ਹੈ। ਕੰਡਕਟਰ ਡਰਾਈਵਰ ਦਾ ਕੁਝ ਪਤਾ ਦੋਵਾਂ ਦਾ?
ਨਹੀਂ, ਮੈਨੂੰ ਕੁਛ ਨਹੀਂ ਪਤਾ ਜੀ।
ਕੁਝ ਨਹੀਂ ਪਤਾ, ਠੀਕ ਹੈ।
ਹਾਂਜੀ,
ਤੇ ਉਸ ਤੋਂ ਕਿੰਨੀਆਂ ਕੁ ਸਵਾਰੀਆਂ ਦਾ ਜਿਹੜਾ ਨੁਕਸਾਨ ਹੋਇਆ, ਜਿਵੇਂ ਕਹਿੰਦੇ ਕਿ ਲੱਤਾਂ ਬਾਹਾਂ ਤੱਕ ਵੱਢੀਆਂ ਗਈਆਂ ਲੋਕਾਂ ਦੀਆਂ?
ਹੋਰ ਕਿੰਨੀਆਂ ਕੁ ਸਵਾਰੀਆਂ ਜਿਹੜੀਆਂ ਸਵਾਰ?
ਉਹ ਕਾਫੀ ਅਗਲਿਆਂ ਦਾ ਮੋਸਟਲੀ ਸਾਰਿਆਂ ਦਾ ਹੀ ਹੋਇਆ, ਮੇਰੇ ਅਕੋ ਮੇਰੀ ਥਿੰਕਿੰਗ ਦੇ ਅਕੋਰਡਿੰਗ ਦੇਖਿਆ ਜਾਵੇ ਤਾਂ।
ਸਾਰੇ ਟਾਈਮ। ਹੂੰ ਹੂੰ
ਇਹ ਕਿੰਨੇ ਕੁ ਦਾ ਟਾਈਮ, ਕਿੰਨੇ ਸਹੀ ਕਿ ਰਾਈਟ ਟਾਈਮ ਕਿੰਨੇ ਵਜੇ ਦਾ ਸੀਗਾ?
ਇਹ ਪੌਣੇ ਕੁ ਅੱਠ ਦੇ ਲਾਗੇ ਸੀਗਾ ਮੇਰੇ ਹਿਸਾਬ ਨਾਲ।
ਪੌਣੇ ਘੱਟ, ਮਤਲਬ ਬੱਸ ਓਵਰ ਸਪੀਡ ਸੀਗੀ ਪੂਰੀ।
ਹਾਂਜੀ ਹਾਂਜੀ ਹਾਂਜੀ, ਓਵਰ ਸਪੀਡ ਸੀਗੀ ਕਹਿਆ ਜਾਵੇ।
ਠੀਕ ਹੈ
ਮਤਲਬ ਮੈਂ ਹੁਣ ਡਰਨ ਵਾਲੀ ਤਾਂ ਕਿਹੜੀ ਗੱਲ ਹੈ।
ਜੀ ਜੀ ਜੀ, ਕੋਈ ਗੱਲ ਨਹੀਂ।
ਪ੍ਰਸ਼ਾਸਨ ਵੱਲੋਂ ਤੁਹਾਡੇ ਕੋਈ ਬਿਆਨ ਲਏ ਗਏ ਹੁਣ ਤੱਕ?
ਹਾਂਜੀ, ਠੀਕ ਹੈ, ਇਹ ਕੇਅਰਲੈਸ ਹੋ ਕੇ ਚਲਾ ਲਿਆ ਡਰਾਈਵਰ।
ਕੇਅਰਲੈਸ ਸੀਗਾ ਡਰਾਈਵਰ ਮਤਲਬ।
ਹਾਂਜੀ ਹਾਂਜੀ।
ਠੀਕ ਹੈ। ਇਹ ਜਿਵੇਂ ਅਕਸਰ ਕਹਿੰਦੇ ਕਿ ਬੱਸਾਂ ਨੂੰ ਕਾਹਲੀ ਹੁੰਦੀ ਹੈ, ਤੇ ਫਿਰ ਲੱਗਦਾ ਨਹੀਂ ਕਿ ਉਹ ਕਾਹਲੀ ਦੇ ਕਾਰਨ ਕਿੰਨਾ ਨੁਕਸਾਨ ਹੋ ਗਿਆ ਅੱਜ?
ਇਹ ਕਾਹਲੀ ਕਰਕੇ ਹੀ ਆ ਵੀਰ ਜੀ, ਸਹੀ ਗੱਲ ਦੱਸਾਂ ਮੋਸਟਲੀ ਨਿਊ ਦੀਪ ਵਾਲੀ ਬੱਸਾਂ ਦੀ ਕੰਪਲੇਂਟ ਬਹੁਤ ਹੁੰਦੀ ਹੈ।
ਹੂੰ ਹੂੰ
ਮੈਂ ਇਹਨਾਂ ਦੀ ਬੱਸ 'ਚ ਟਰੈਵਲ ਕਰਕੇ ਰਾਜੀ ਨਹੀਂ ਗਾ।
ਹੂੰ
ਅਤੇ ਮੈਂ ਅੰਮ੍ਰਿਤਸਰ ਜਾਣਾ ਸੀਗਾ, ਥੋੜ੍ਹੀ ਮੇਰਾ ਜੋਬ ਦਾ ਥੋੜ੍ਹਾ ਇਸ਼ੂ ਸੀਗਾ, ਤਾਂ ਕਰਕੇ ਮੈਂ ਬੈਠਾ ਸੀਗਾ ਬੱਸ 'ਚ, ਨਹੀਂ ਤਾਂ ਮੈਂ ਇਹਨਾਂ ਦੀ ਬੱਸ 'ਚ ਬਹਿ ਕੇ ਰਾਜੀ ਨਹੀਂ ਗਾ।
ਹੂੰ ਜੀ ਹੂੰ ਇਹਨਾਂ ਦੇ ਆ- ਕਾਫੀ ਹਾਦਸੇ ਹੁੰਦੇ ਨੇ ਪਹਿਲਾਂ।
ਹਾਂਜੀ ਹਾਂਜੀ।
ਹੂੰ ਉਧਰ ਵੀ ਨਹਿਰ ਵਿੱਚ ਡਿੱਗੀ ਸੀਗੀ ਬੱਸ ਇੱਕ ਵਾਰ ਮੁਕਤਸਰ ਵੱਲ।
ਹਾਂਜੀ ਹਾਂਜੀ, ਬਠਿੰਡੇ ਵਾਲੀ ਸਾਈਡ।
ਹਾਂ, ਠੀਕ ਹੈ।
ਹਾਂਜੀ ਹਾਂਜੀ।
ਤਾਂ ਤੁਹਾਨੂੰ ਮੌਤਾਂ ਦਾ ਪਤਾ ਲੱਗਿਆ ਕਿੰਨੇ ਲੋਕਾਂ ਦੀ ਮੌਤ ਹੋਈ ਹੈ?
ਉਹ ਤਾਂ ਮੇਰੇ ਹਿਸਾਬ ਨਾਲ ਜ਼ਿਆਦਾ ਤਾਂ ਨਹੀਂ ਮੈਨੂੰ ਪਤਾ, ਮਤਲਬ ਛੇ ਸੱਤ ਜਾਣੇ ਸ਼ਾਇਦ ਹੋਣਗੇ।
ਛੇ ਸੱਤ ਤਾਂ ਸ਼ੋਰ ਨੇ ਤੁਹਾਨੂੰ।
ਹਾਂਜੀ, ਅੱਠ ਦਸ ਜਾਣਿਆਂ ਦੇ ਘੱਟੋ ਘੱਟ ਕਿਸੇ ਦੀ ਬਾਂਹ ਮਤਲਬ ਲੈ ਗਈ।
ਹੂੰ
ਇੱਕ ਵੀਰ ਆਇਆ ਸੀ, ਉੱਠਿਆ, ਉਹਦੀ ਬਾਂਹ ਹੀ ਲੱਥੀ ਪਈ ਸੀਗੀ।
ਹੂੰ ਅੱਛਾ।
ਹਾਂਜੀ। ਅਤੇ ਉਹਨੂੰ ਮਤਲਬ ਇੱਕ ਮੈਂ ਸੀ, ਇੱਕ ਵੀਰਾ ਹੋਰ ਸੀਗਾ, ਥੱਲੋਂ ਮਤਲਬ ਪੁਸ਼ ਕਰਕੇ ਉਹਨੂੰ ਬੱਸ 'ਤੇ ਤਾਂ ਚੜ੍ਹਾਇਆ, ਲੰਮਾ ਪਾਇਆ।
ਹੂੰ ਠੀਕ ਹੈ।
ਹਾਂਜੀ।
ਉਹ ਮਤਲਬ ਸਹੀ ਸੀਗਾ ਪਰ ਬਾਂਹ ਹੈ ਨਹੀਂ ਸੀ ਨਾਲ ਉਹਦੀ।
ਹਾਂ ਠੀਕ ਸੀਗੇ, ਹਾਂਜੀ, ਬਾਂਹ ਲੱਥ ਗਈ ਸੀਗੀ। ਇੱਕ ਹੋਰ ਬਜ਼ੁਰਗ ਸੀਗੇ, ਉਹਨਾਂ ਦਾ ਪਾਟਾ ਟੁੱਟ ਗਿਆ ਸੀਗਾ, ਉਹਨਾਂ ਤੋਂ ਤੁਰਿਆ ਨਹੀਂ ਜਾ ਰਿਹਾ ਸੀਗਾ।
ਹੂੰ ਤਾਂ ਦਰਦਨਾਕ ਹੋਇਆ। ਠੀਕ ਹੈ।
ਕਾਫੀ ਮਤਲਬ ਦੇਖਿਆ ਜਾਵੇ ਨਾ,
ਹਾਂ, ਅੱਛਾ, ਇਹ ਹਾਦਸੇ ਤੋਂ ਕਿੰਨਾ ਸਮਾਂ ਬਾਅਦ ਇੱਥੇ ਪ੍ਰਸ਼ਾਸਨ ਪਹੁੰਚਦਾ ਜਾਂ ਤੁਹਾਨੂੰ ਕੱਢਣ ਵਾਲੇ ਪਹੁੰਚਦੇ ਨੇ?
ਪ੍ਰਸ਼ਾਸਨ ਆਲਮੋਸਟ ਟਾਈਮ 'ਤੇ ਹੀ ਆਇਆ।
ਟਾਈਮ ਤੇ ਆ ਗਏ ਸੀ।
ਹਾਂਜੀ ਹਾਂਜੀ, ਟਾਈਮ 'ਤੇ ਆਇਆ।
ਠੀਕ ਹੈ, ਠੀਕ ਹੈ ਬਾਈ, ਬਹੁਤ ਧੰਨਵਾਦ ਜੀ।
Thank you ਜੀ।
ਲੋਕਵਾਈ ਟੀਵੀ ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਫਰੀਦਕੋਟ ਵਿਖੇ ਅੱਜ ਮੰਦਭਾਗੀ ਘਟਨਾ ਵਾਪਰੀ ਹੈ। ਨਿਊ ਦੀ ਬੱਸ ਦੀ ਜਿਹੜੀ ਟਰੱਕ ਨਾਲ ਟੱਕਰ ਹੁੰਦੀ ਹੈ, ਉਸ ਤੋਂ ਬਾਅਦ ਬੱਸ ਹੈ ਜਿਹੜੀ ਉਹ ਸੇਮ ਨਾਲੇ ਵਿੱਚ ਡਰੇਨ ਦੇ ਵਿੱਚ ਡਿੱਗ ਜਾਂਦੀ। ਤਸਵੀਰਾਂ ਦੇਖ ਸਕਦੇ ਹੋ ਕਿ ਬੱਸ ਦਾ ਜਿਹੜਾ ਅਗਲਾ ਹਿੱਸਾ ਆ ਉਹ ਸਾਰਾ ਖਤਮ ਆ। ਬੱਸ ਹੁਣੇ ਕੱਢੀ ਗਈ ਹੈ ਡਰੇਨ ਦੇ ਵਿੱਚੋਂ। ਇੱਥੇ ਲੋਕ ਕਾਫੀ ਮੌਜੂਦ ਨੇ, ਵੱਡਾ ਨੁਕਸਾਨ ਹੋਇਆ। ਗੱਲਬਾਤ ਕਰਦੇ ਆ। ਬਾਈ, ਇੱਥੇ ਸੀਗਾ ਕੋਈ ਮੌਜੂਦ? ਕਿਸੇ ਨੂੰ ਪਤਾ ਘਟਨਾ ਬਾਰੇ ਕੀ ਵਾਪਰਿਆ?
ਘਟਨਾ ਜੀ ਟਰੱਕ ਨਾਲ ਫੇਟ ਹੋਈ ਹੈ ਜੀ।
ਹਾਂ,
ਟਰੱਕ ਨਾਲ ਅੱਗੋਂ ਫੇਟ ਮਾਰੀ ਇਹਨੇ ਤੇ ਤੇਜ਼ ਜ਼ਿਆਦਾ ਸੀਗੀ, ਭਰੀ ਸੀ, ਤਿੰਨਾਂ ਚਾਰਾਂ ਦੀ ਡੈਥ ਹੋਈ ਹੈ ਜੀ।
ਤਿੰਨ ਚਾਰ ਬੰਦੇ ਦੀ ਡੈਥ ਹੋ ਗਈ ਹੈ।
ਡੈਥ ਹੋ ਚੁੱਕੀ ਹੈ ਅਜੇ, ਕਾਰਨਾਂ ਦਾ ਇੰਨਾ ਕਿ ਪਤਾ ਲੱਗ ਚੁੱਕਿਆ।
ਠੀਕ ਹੈ। ਇਹ ਬੱਸ ਕਿੰਨੀ ਕੁ ਤੇਜ਼ ਸੀ ਕਹਿੰਦੇ?
ਬਾਕੀ ਬੱਸ ਕਾਫੀ ਤੇਜ਼ ਆਉਂਦੀ ਹੈ ਜੀ, ਇਹ ਸੁਬਾਹ ਹੀ ਆਉਂਦੀ ਆ, ਆਉਂਦੀ ਰੇਡ ਆਉਂਦੀ ਤੇਜ਼ ਹੀ ਹੈ, ਆਉਂਦੀ ਰੋਜ਼ ਹੀ ਆਉਂਦੀ ਤੇਜ਼।
ਹਾਂ, ਰੋਜ਼ ਆਉਂਦੀ ਹੈ। ਇਹ ਕਿੱਧਰੋਂ ਆ ਰਹੀ ਸੀ? ਇੱਧਰਲੇ ਪਾਸੋਂ ਕੋਟ ਤੋਂ ਫਰੀਦਕੋਟ ਜਾ ਰਹੀ ਸੀ।
ਇਹ ਕੋਟਕਪੂਰਾ ਰੋਡ ਤੋਂ ਆ ਰਹੀ ਸੀ, ਫਰੀਦਕੋਟ ਜਾ ਰਹੀ ਸੀ।
ਠੀਕ ਹੈ, ਬਠਿੰਡਾ ਅੰਮ੍ਰਿਤਸਰ ਰੂਟ ਹੈ ਇਹ।
ਹਾਂਜੀ।
ਠੀਕ ਹੈ। ਇਹ ਅੱਗੇ ਵੀ ਤੇਜ਼ੀ ਜਾਂਦੀ ਹੈ।
ਇਹ ਬੱਸਾਂ ਵੈਸੇ ਹੀ ਤੇਜ਼ ਹੁੰਦੀਆਂ ਜੀ, ਨਿਊ ਦੀਪ ਦੀਆਂ ਵੈਸੇ ਨਹੀਂ ਸਲੋ ਹੁੰਦੀਆਂ ਕਦੇ, ਬਹੁਤ ਵੇਖਦੇ ਹਾਂ।
ਠੀਕ ਹੈ। ਅੱਛਾ ਬਈ, ਤਿੰਨ ਤੋਂ ਚਾਰ ਡੈਥ ਆ ਤੇ ਬ- ਜ਼ਖਮੀ ਕਿੰਨੇ ਕੁ ਬੰਦੇ ਨੇ?
ਜ਼ਖਮੀ ਵਾਹਵਾ ਜਣੇ ਜੀ, ਜ਼ਖਮੀ ਹੈਗੇ ਸੀ, ਤੀਹ ਪੈਂਤੀ ਸਵਾਰੀਆਂ ਸੀਗੀਆਂ, ਭਰੀ ਹੋਈ ਸੀ ਬੱਸ।
ਠੀਕ ਹੈ, ਉਹਨਾਂ ਉਹ ਜ਼ਖਮੀ ਨੇ ਸਾਰੇ।
ਹਾਂਜੀ, ਕਈ ਜ਼ਖਮੀ ਆ, ਕਈਆਂ ਦੀਆਂ ਲੱਤਾਂ ਕੱਟੀਆਂ ਗਈਆਂ, ਕਈ ਬੱਚੇ ਵੀ ਸੀ, ਛੋਟੇ ਵੀ ਸੀ।
ਅੱਛਾ, ਲੱਤਾਂ ਤੱਕ ਕੱਟੀਆਂ ਗਈਆਂ ਲੋਕਾਂ ਦੀਆਂ।
ਹਾਂਜੀ।
ਤੇ ਡਰਾਈਵਰ ਦਾ ਕੁਝ ਪਤਾ ਬਈ? ਡਰਾਈਵਰ ਬੱਸ ਡਰਾਈਵਰ ਦਾ ਨਹੀਂ ਕੁਝ ਪਤਾ।
ਡਰਾਈਵਰ ਦਾ ਨਹੀਂ ਅਜੇ ਕੁਝ ਪਤਾ ਲੱਗ ਸਕਿਆ।
ਬਾਈ ਜੀ, ਤੁਸੀਂ ਤੁਹਾਨੂੰ ਕੋਈ ਨੌਲੇਜ ਹੈ ਕਿ ਕੀ ਵਾਪਰਿਆ, ਕਿਵੇਂ ਟੱਕਰ ਹੁੰਦੀ ਹੈ ਇਹ?
ਵੀਰੇ, ਅਸੀਂ ਤਾਂ ਇੱਕ ਸੌ ਅੱਠ ਵਾਲੇ ਹਾਂ।
ਹੂੰ
ਅਸੀਂ ਤਾਂ ਜਦੋਂ ਆਏ ਹਾਂ, ਪੇਸ਼ੈਂਟ ਲੈ ਕੇ ਗਏ ਹਾਂ, ਦਸ ਬਾਰਾਂ ਪੇਸ਼ੈਂਟ ਲੈ ਕੇ ਗਏ ਹਾਂ।
ਕੀ ਹਾਲਾਤ ਸੀ ਪੇਸ਼ੈਂਟ ਦੇ ਬਾਈ?
ਜਿਹੜੇ ਉਹ ਤਾਂ ਜਿਹੜੇ ਅਸੀਂ ਲੈ ਗਏ ਹਾਂ ਸੱਤ ਅੱਠ, ਉਹ ਡੈਡ ਹੀ ਸੀ।
ਸੱਤ ਅੱਠ ਲਗਾਏ ਉਹ ਡੈਡ ਸਾਰੇ।
ਹਾਂਜੀ, ਡੈਡ, ਹਾਂਜੀ ਹਾਂਜੀ, ਮੈਡੀਕਲ 'ਚ ਫਰੀਦਕੋਟ।
ਠੀਕ ਹੈ।
ਹਾਂਜੀ।
ਪਤਾ ਲੱਗਿਆ ਹੁਣ ਤੱਕ ਕਿੰਨੇ ਬੰਦਿਆਂ ਦੀ ਮੌਤ ਹੋ ਚੁੱਕੀ ਹੈ?
ਅੱਠ ਕੁ ਹੋ ਗਏ ਉੱਥੇ ਮੈਡੀਕਲ ਦੇ ਵਿੱਚ, ਅੱਠ ਨੌ ਅਸੀਂ ਜਿਹੜੇ ਉੱਥੇ ਪਏ ਆ।
ਉੱਥੇ ਡਿਕਲੇਅਰ ਹੋ ਗਏ।
ਹਾਂਜੀ ਹਾਂਜੀ, ਬਾਕੀ ਅਜੇ ਬਾਕੀ ਉਹਨਾਂ ਦੇ ਸੱਟਾਂ ਸੁੱਟਾਂ ਜਿਹਨਾਂ ਦੇ ਬਾਕੀ ਅਜੇ ਕਈਆਂ ਦੇ ਬਹੁਤ ਜ਼ਖਮੀ ਹੈ।
ਠੀਕ ਹੈ।
ਹਾਂਜੀ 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 ਹਾਂਜੀ, ਵੱਡੀਆਂ ਜੀ, ਮੈਡੀਕਲ ਦੇ ਵਿੱਚ ਆ ਜੀ ਫਰੀਦਕੋਟ।
ਸੱਟਾਂ ਕਾਫੀ ਨੇ। ਸੱਟਾਂ ਕਹਿੰਦੇ ਕਿ ਲੱਤਾਂ ਬਾਹਾਂ ਤੱਕ ਵੱਢੀਆਂ ਗਈਆਂ। ਠੀਕ ਹੈ। ਹੂੰ ਇਹ ਹਾਲਾਤ।
ਹਾਂਜੀ।
ਠੀਕ ਹੈ। ਤੁਹਾਨੂੰ ਪਤਾ ਬਾਈ ਇਹਦੇ ਬਾਰੇ ਕੁਝ? ਨਹੀਂ ਬਾਈ। ਕੀ ਵਾਪਰਿਆ? ਹਾਂ, ਤੁਹਾਨੂੰ ਪਤਾ ਕਿਵੇਂ?
ਨਹੀਂ ਜੀ, ਬਾਅਦ ਚ ਆਏ, ਲੇਟ ਆਏ ਜੀ।
ਠੀਕ ਹੈ, ਉਹ ਬੱਸ ਵਿੱਚ ਪਈ ਸੀ ਜਦੋਂ ਦੇਖਿਆ ਤੁਸੀਂ ਆ ਕੇ?
ਨਹੀਂ, ਬਾਹਰ ਕੱਢਤੀ ਸੀ ਉਦੋਂ ਬੱਸ।
ਉਦੋਂ ਬਾਹਰ ਕੱਢਦੀ ਸੀ।
ਹਾਂਜੀ।
ਠੀਕ ਹੈ, ਬਾਅਦ ਚ ਆਏ ਹੋ। ਤਾਂ ਲਗਾਤਾਰ ਤੇ ਤਸਵੀਰਾਂ ਦਿਖਾ ਦਿੰਦੇ ਆ ਕਿ ਜਿਹੜਾ ਕੋਟਕਪੂਰਾ ਤੋਂ ਫਰੀਦਕੋਟ ਵੱਲ ਜਾ ਰਹੀ ਸੀ ਨਿਊ ਦੀ ਬੱਸ, ਉਹਦੀ ਇੱਕ ਟੱਕਰ ਹੁੰਦੀ ਹੈ, ਉਹ ਟੱਕਰ ਹੁੰਦੀ ਹੈ ਜਿਸ ਟਰੱਕ ਦੇ ਨਾਲ, ਉਹ ਵੀ ਤਸਵੀਰ ਦਿਖਾ ਦਿੰਦੇ ਆ ਕਿ ਆਹ ਉਹ ਸੇਮ ਨਾਲਾ ਹੈ, ਇਹ ਡਰੇਨ ਆ ਜਿਹਦੇ ਵਿੱਚ ਬੱਸ ਡਿੱਗਦੀ ਹੈ। ਥੱਲੇ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜਾ ਬੱਸ ਦਾ ਸਾਰਾ ਕੱਚ ਹੈ ਉਹ ਥੱਲੇ ਖਿਲਰਿਆ ਹੋਇਆ ਸੜਕ ਦੇ ਉੱਤੇ, ਤੇ ਇੱਥੋਂ ਆਹ ਜਿਹੜੀ ਜਗ੍ਹਾ ਹੈ ਤੁਸੀਂ ਦੇਖ ਸਕਦੇ ਹੋ, ਜਿਹੜਾ ਬੈਰੀਅਰ ਸੀਗਾ ਉਹ ਤੋੜ ਕੇ ਬੱਸ ਵਿੱਚ ਡਿੱਗ ਜਾਂਦੀ ਹੈ। ਵਿੱਚ ਵਾਲੀਆਂ ਤਸਵੀਰਾਂ ਵੀ ਵਿੱਚ ਲਾਵਾਂਗੇ ਤਾਂ ਬੱਸ ਹੈ ਜਿਹੜੀ ਉਹ ਵਿੱਚ ਡਿੱਗ ਜਾਂਦੀ ਹੈ। ਬੱਸ ਦਾ ਕੁਝ ਹਿੱਸਾ ਹੈ ਜਿਹੜਾ ਉਹ ਹਾਲੇ ਵੀ ਡਰੇਨ ਦੇ ਵਿੱਚ ਪਿਆ ਏ, ਤੇ ਇਹਦੇ ਵਿੱਚ ਹੁਣ ਤੱਕ ਅੱਠ ਤੋਂ ਨੌ ਬੰਦਿਆਂ ਦੀ ਜਿਹੜੀ ਮੌਤ ਹੈ ਉਹ ਦੱਸੀ ਜਾ ਰਹੀ ਹੈ ਕਿ ਜੋ ਡਿਕਲੇਅਰ ਕੀਤੇ ਨੇ ਫਰੀਦਕੋਟ ਮੈਡੀਕਲ ਦੇ ਵੱਲੋਂ ਕੀਤੇ ਗਏ ਨੇ। ਇੱਕ ਸੌ ਅੱਠ ਐਂਬੂਲੈਂਸ ਵਾਲਿਆਂ ਨਾਲ ਗੱਲਬਾਤ ਹੋਈ, ਉਹਨਾਂ ਦਾ ਕਹਿਣਾ ਕਿ ਅੱਠ ਤੋਂ ਨੌ ਬੰਦੇ ਹੁਣ ਤੱਕ ਡੈੱਡ ਹੋ ਚੁੱਕੇ ਨੇ। ਅੱਠ ਤੋਂ ਨੌ, ਉਹਨਾਂ ਵਿੱਚ ਬੰਦੇ, ਬੱਚੇ, ਔਰਤਾਂ ਕਿੰਨੀਆਂ ਸੀ ਉਹ ਹਾਲੇ ਨਹੀਂ ਪਤਾ, ਪਰ ਇੰਨੇ ਲੋਕ ਡੈੱਡ ਹੋ ਚੁੱਕੇ ਨੇ ਤੇ ਵਿੱਚੋਂ ਕਈਆਂ ਦੀਆਂ ਲੱਤਾਂ ਤੇ ਬਾਹਾਂ ਲੱਤਾਂ ਬਾਹਾਂ ਵੱਢੀਆਂ ਕਿ ਤੱਕ ਗਈਆਂ ਨੇ। ਤਾਂ ਇਹ ਫਰੀਦਕੋਟ, ਉਹਨਾਂ ਦਾ ਕਹਿਣਾ ਕਿ ਜਿਹੜੀ ਬੱਸ ਦੀ ਰਫ਼ਤਾਰ ਹੈ ਉਹ ਕਾਫੀ ਜ਼ਿਆਦਾ ਸੀਗੀ, ਬੱਸ ਜਿਹੜੀ ਹੈ ਉਹ ਤੇਜ਼ ਜਾ ਰਹੀ ਸੀਗੀ। ਇਹ ਹਰ ਰੋਜ਼ ਬੱਸ ਜਾਂਦੀ ਹੈ। ਤਾਂ ਪੁਲਿਸ ਦੇ ਵੱਲੋਂ ਲੋਕਾਂ ਨੂੰ ਪਾਸੇ ਹਟਾਇਆ ਜਾ ਰਿਹਾ ਕਿਉਂਕਿ ਲੋਕਾਂ ਦੀ ਇੱਥੇ ਭੀੜ ਹੈ ਜਿਹੜੀ ਉਹ ਕਾਫੀ ਵੱਡੀ ਮਾਤਰਾ ਦੇ ਵਿੱਚ ਆ, ਤੁਸੀਂ ਦੇਖ ਸਕਦੇ ਹੋ। ਤਾਂ ਲੋਕਾਂ ਦੇ ਨਾਲ ਹੋਰ ਗੱਲਬਾਤ ਕਰਦੇ ਹਾਂ ਕਿ ਕਿਸ ਨੇ ਦੇਖਿਆ। ਤਾਂ ਦੂਸਰੇ ਪਾਸੇ ਦਿਖਾ ਦਿੰਦੇ ਹਾਂ ਕਿ ਜਿਹੜਾ ਟਰੱਕ ਹੈ ਉਹ ਉਸ ਜਗ੍ਹਾ ਮੌਜੂਦ ਹੈ। ਉਹ ਜਿਹੜੀ ਟਰੱਕ ਹੈ ਜਿਹਦੇ ਨਾਲ ਟੱਕਰ ਹੁੰਦੀ ਹੈ ਬੱਸ ਦੀ, ਨਿਊ ਦੀ ਬੱਸ ਹੈ, ਇਹ ਰੋਜ਼ ਬਠਿੰਡਾ ਤੋਂ ਅੰਮ੍ਰਿਤਸਰ ਰੂਟ ਹੈ ਜਿਹੜਾ। ਤਾਂ ਟਰੱਕ ਦੀ ਤਸਵੀਰ ਦਿਖਾਉਂਦੇ ਹਾਂ ਜਿਹਦੇ ਨਾਲ ਹੁਣ ਟੱਕਰ ਹੋਈ ਹੈ। ਤਾਂ ਟਰੱਕ ਦੀਆਂ ਤਸਵੀਰਾਂ ਦਿਖਾਈਆਂ ਜਾਣ, ਟਰੱਕ ਹੈ ਜਿਹੜਾ ਉਹ ਖੇਤ ਦੇ ਵਿੱਚ ਪਿਆ ਆ, ਉਸ ਦੇ ਨਾਲ ਟੱਕਰ ਹੁੰਦੀ ਹੈ ਤੇ ਜਿਹੜੀ ਬੱਸ ਦਾ ਜਿਹੜਾ ਡਰਾਈਵਰ ਦੇ ਵੱਲੋਂ ਕੰਟਰੋਲ ਨਹੀਂ ਹੋਈ ਤੇ ਉਹ ਜਿਹੜੀ ਬੱਸ ਹੈ ਉਹ ਸਾਰੀ ਜਾ ਕੇ ਡਰੇਨ ਦੇ ਵਿੱਚ ਡਿੱਗ ਜਾਂਦੀ ਹੈ। ਤਾਂ ਲੋਕਾਂ ਦੇ ਨਾਲ ਹੋਰ ਗੱਲਬਾਤ ਕਰਦੇ ਆ। ਥੱਲੇ ਦੇਖ ਸਕਦੇ ਹੋ ਕਿ ਥੱਲੇ ਜਿਹੜੇ ਟਾਇਰਾਂ ਦੇ ਨਿਸ਼ਾਨ ਵੀ ਨੇ, ਥੱਲੇ ਜਿਹੜਾ ਕੱਚ ਹੈ ਉਹ ਸਾਰਾ ਖਿਲਰਿਆ ਹੋਇਆ। ਬਾਈ, ਕੁਝ ਪਤਾ ਤੁਹਾਨੂੰ ਇਹਦੇ ਬਾਰੇ ਕਿਵੇਂ ਹੋਇਆ ਸਾਰਾ ਕੁਝ ਇਹ?
ਨਹੀਂ ਸਰ, ਅਸੀਂ ਹੁਣੇ ਆਏ ਆ ਜੀ।
ਠੀਕ ਹੈ। ਅੰਕਲ ਜੀ, ਤੁਹਾਨੂੰ ਪਤਾ ਹੈ ਬਈ ਕਿਵੇਂ ਹੋਇਆ ਐਕਸੀਡੈਂਟ?
ਨਹੀਂ, ਮੈਂ ਤਾਂ ਲੇਟ ਆਇਆ ਵੈਸੇ। ਮ, ਦੱਸਦੇ ਆ, ਕਹਿੰਦੇ ਵੀ ਸਾਢੇ ਕੁ ਸੱਤ ਪੌਣੇ ਅੱਠ ਦੇ ਟਾਈਮ ਹੋਇਆ।
ਠੀਕ ਹੈ। ਇਹ ਬੱਸਾਂ ਜਿਵੇਂ ਨਿਊ ਦੀਪ ਦੀ ਬੱਸ ਹੈ, ਇਹਨਾਂ ਦੀ ਇਹ ਹਾਦਸੇ ਕਿਉਂ ਹੁੰਦੇ ਨੇ?
ਇਹ ਜ਼ਿਆਦਾ ਤੇਜ਼ ਚੱਲਣ ਕਰਕੇ ਹੀ ਕਹਿ ਰਹੇ ਨੇ।
ਇਹ ਤੇਜ਼ ਜਾਂਦੇ ਨੇ।
ਸਾਰਿਆਂ ਨੇ ਇੱਕੋ ਇੱਕ ਹੀ ਇੱਥੇ ਜਿਹੜੇ ਮੌਕੇ ਸਿਰ ਸੀਗੇ, ਸਾਰਿਆਂ ਨੇ ਇੱਕੋ ਗੱਲ ਦੱਸੀ ਹੈ, ਕਹਿੰਦੇ ਓਵਰ ਸਪੀਡ ਵਿੱਚ ਆ ਰਿਹਾ ਸੀ, ਕਿਸੇ ਨੂੰ ਪਾਸ ਕਰ ਰਿਹਾ ਸੀ।
ਹੂੰ ਕਿ ਓਵਰ ਸਪੀਡ ਸੀ ਬੱਸ। ਠੀਕ ਹੈ। ਤੇ ਆ ਜਿਹੜੇ ਜਿਹੜੇ ਮਤਲਬ ਡਰੇਨ ਨੇ, ਜਿਵੇਂ ਆ ਇਹਨਾਂ ਦੇ ਬੈਰੀਅਰ ਨੇ, ਇਹ ਮਤਲਬ ਐਂਗਲਾਂ ਦੇ ਬਣਾਏ ਹੋਏ ਨੇ, ਇਹਨੂੰ ਕਿਵੇਂ ਦੇਖਦੇ ਹੋ ਬਈ ਇਹ ਰੋਕ ਪਾਏ ਕਿਉਂਕਿ ਬੱਸ ਵਿੱਚ ਜਾ ਵੜੀ ਸਾਰੀ?
ਓਵਰ ਸੰਭਲੀ ਉਹ ਤਾਂ ਜਦੋਂ ਆਊਟ ਆਫ ਕੰਟਰੋਲ ਹੋ ਗਈ, ਫਿਰ ਤਾਂ ਉਹਦਾ ਹੱਲ ਹੀ ਨਹੀਂ ਕੋਈ।
ਹੂੰ ਹੂੰ ਕਿਉਂਕਿ ਉਹ ਬੈਰੀਅਰ ਤੋੜ ਕੇ ਸਾਰਾ ਵਿੱਚ ਚਲਿਆ ਗਿਆ।
ਉਹਨੇ ਜਿੱਧਰ ਨੂੰ ਖਿੱਚ ਕੇ ਲੈ ਜਾਣਾ ਲੈ ਜਾਣਾ, ਉਹ ਤਾਂ ਜਿੱਧਰ ਨੂੰ ਲੈ ਜਾਣਾ ਖਿੱਚ ਕੇ ਲੈ ਜਾਣਾ।
ਹੂੰ ਬਿਲਕੁਲ ਬਿਲਕੁਲ, thank you ਜੀ।
ਓਕੇ, thank you.
ਬਾਈ ਜੀ, ਤੁਹਾਨੂੰ ਪਤਾ ਘਟਨਾ ਬਾਰੇ ਕਿੰਨੇ ਕੁ ਵਜੇ ਵਾਪਰੀ ਪੂਰੀ?
ਨਹੀਂ ਜੀ, ਮੈਂ ਲੇਟ ਆਇਆ ਜੀ ਆਪ।
ਠੀਕ ਹੈ। ਜਦੋਂ ਤੁਸੀਂ ਆਏ ਹੋ ਬੱਸ ਵਿੱਚ ਪਈ ਸੀ ਉਦੋਂ ਟ੍ਰੇਨ ਉਦੋਂ ਬਾਹਰ ਕੱਢ ਲਈ।
ਨਹੀਂ, ਬਾਹਰ ਸੀਗੇ ਮੈਂ ਆਪਣੇ ਬੱਚੇ ਵੈਸੇ ਇਸ ਟਾਈਮ ਹੀ ਆਉਂਦੇ ਸੀ, ਤਾਂ ਕਰਕੇ ਆਏ ਸੀਗੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਬਾਈ, ਇਹ ਜਿਵੇਂ ਇਹ ਬੱਸ ਕਹਿੰਦੇ ਕਾਫੀ ਤੇਜ਼ ਸੀਗੀ, ਰੋਜ਼ ਹੀ ਐਂ ਜਾਂਦੀ ਹੈ?
ਹਾਂਜੀ ਹਾਂਜੀ ਹਾਂਜੀ, ਬਹੁਤ ਤੇਜ਼ ਸੀ ਬੱਸ। ਬੱਸ ਤੇਜ਼ ਹੀ ਆਉਂਦੀ, ਉਧਰੋਂ ਟਰੱਕ ਵੀ ਤੇਜ਼ ਸੀ।
ਹਾਂ, ਬਹੁਤ ਤੇਜ਼ ਸੀ। ਉਹ ਉਹ ਟਰੱਕ ਸੀਗਾ, ਉਹ ਟਰੱਕ, ਇਹ ਟਰੱਕ ਇੱਥੇ ਹੀ ਡਿੱਗਿਆ ਉਹਦਾ ਕਿ ਬਾਅਦ ਚ ਕੀਤਾ ਇੱਥੇ?
ਉਹ ਟਰੱਕ ਆ ਜੀ। ਨਹੀਂ ਨਹੀਂ, ਇੱਥੇ ਹੀ ਡਿੱਗਿਆ ਟਰੱਕ, ਸਿੱਧਾ ਇੱਧਰੋਂ ਐਂ ਹੀ ਗਿਆ।
ਤੇ ਇੱਥੇ ਡਿੱਗਿਆ, ਇੰਨੀ ਦੂਰ ਆ ਕੇ ਡਿੱਗਿਆ ਇਹ।
ਹਾਂਜੀ ਹਾਂਜੀ।
ਠੀਕ ਹੈ, ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜਾ ਡਰੇਨ ਦਾ ਪੁਲ ਹੈ ਉਹ ਕਾਫੀ ਦੂਰੀ ਤੇ ਹੈ ਤੇ ਜਿਹੜਾ ਟਰੱਕ ਹੈ ਉਹ ਆ ਕੇ ਇੱਥੇ ਵਾਹਣ ਦੇ ਵਿੱਚ ਡਿੱਗਦਾ, ਜਿਹੜਾ ਉਹ ਵੀ ਕਾਫੀ ਦੂਰ ਡਿੱਗਦਾ। ਇਹਦਾ ਮਤਲਬ ਹੈ ਕਿ ਟਰੱਕ ਵੀ ਕਿਤੇ ਨਾ ਕਿਤੇ ਬਹੁਤ ਤੇਜ਼ ਸੀ ਤੇ ਦੂਸਰੇ ਪਾਸੇ ਬੱਸ ਦੀ ਸਪੀਡ ਜ਼ਿਆਦਾ ਹੋਣ ਕਰਕੇ ਡਰਾਈਵਰ ਦੇ ਵੱਲੋਂ ਸੰਭਲੀ ਨਾ ਤੇ ਉਹ ਜਾ ਕੇ ਸਿੱਧੀ ਡਰੇਨ ਦੇ ਵਿੱਚ ਡਿੱਗ ਪਈ ਹੈ। ਤਾਂ ਇਹ ਟਰੱਕ ਦੀਆਂ ਤਸਵੀਰਾਂ ਨੇ। ਟਰੱਕ ਦੇ ਡਰਾਈਵਰ ਬਾਰੇ ਦੇਖਦੇ ਹਾਂ ਕਿ ਟਰੱਕ ਦੇ ਡਰਾਈਵਰ ਦਾ ਕੀ ਹਾਲ ਹੈ ਤੇ ਉਹ ਕਿੱਥੇ ਹੈ, ਸਾਰੀ ਗੱਲਬਾਤ ਕਰਦੇ ਹਾਂ ਵੀ। ਹਾਂ, ਤਾਂ ਇੱਥੇ ਕਾਫੀ ਲੋਕ ਮੌਜੂਦ ਨੇ, ਤਾਂ ਇਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਇਹ ਟ- ਘਟਨਾ ਬਾਰੇ ਪਤਾ ਤੁਹਾਨੂੰ ਕੁਝ?
ਮੈਂ ਹੁਣੇ ਆਇਆ ਜੀ।
ਹੁਣੇ ਆਏ ਹੋ। ਇਹ ਤੁਹਾਨੂੰ ਸਤਿ ਸ਼੍ਰੀ ਅਕਾਲ ਜੀ। ਜੀ, ਤਾਂ ਗੱਲਬਾਤ ਲਗਾਤਾਰ ਦਿਖਾ ਸਕਦੇ ਹਾਂ ਟਰੱਕ ਦੀਆਂ ਤਸਵੀਰਾਂ। ਇਹ ਟਰੱਕ ਹੈ ਜਿਹੜਾ ਇਹ ਉਸ ਪੁਲ ਤੋਂ ਤੇਜ਼ ਆ ਕੇ ਇੱਧਰ ਦੀ ਹੁੰਦਾ, ਜਿਹੜਾ ਸਾਈਡ ਤੋਂ ਜਿਹੜੀ ਜਗ੍ਹਾ ਇੱਥੋਂ ਦੀ ਹੁੰਦਾ ਹੋਇਆ ਆ, ਇੱਥੇ ਆ ਕੇ ਡਿੱਗਦਾ। ਤਾਂ ਲਗਾਤਾਰ ਤਸਵੀਰਾਂ ਦਿਖਾ ਦਿੰਨੇ ਆ। ਬਾਪੂ ਜੀ, ਤੁਹਾਨੂੰ ਘਟਨਾ ਬਾਰੇ ਪਤਾ ਕਿੰਨੇ ਕੁ ਵਜੇ ਵਾਪਰੀ ਹੈ ਇਹ?
ਇਹ ਸਵਾ ਕੁ ਅੱਠ ਦੇ ਆਸੇ ਪਾਸੇ, ਸ- ਹਾਂ, ਸਾਢੇ ਸੱਤ ਪੌਣੇ ਅੱਠ ਦੇ।
ਉਨੇ ਕੁ ਵਜੇ ਵਾਪਰੀ ਹੈ। ਤੇ ਇਹ ਬੱਸ ਤੇਜ਼ ਜਾਂਦੀ ਹੁੰਦੀ ਅੱਗੇ ਵੀ ਕਹਿੰਦੇ?
ਹਾਂ, ਬੱਸ ਤੇ ਅੰਮ੍ਰਿਤਸਰ ਚੱਲੀ ਸੀ, ਇਹ ਅਬੋਹਰੋਂ ਚੱਲਦੀ ਆ।
ਠੀਕ ਹੈ, ਅਬੋਹਰੋਂ ਚੱਲਦੀ ਹੈ, ਕੋਟੋਂ ਆਈ ਸੀ ਇਹ, ਕੋਟੋਂ ਫਰੀਦਕੋਟ।
ਹਾਂ, ਅਬੋਹਰੋਂ ਚੱਲਦੀ ਬੱਸ। ਹਾਂ, ਕੋਟਵਾ ਆ। ਹਾਂ,
ਇਹ ਕਿੰਨੇ ਕੁ ਬੰਦਿਆਂ ਦੀ ਹੁਣ ਤੱਕ ਖਬਰ ਹੈ ਕਿ ਕਿੰਨੇ ਕੁ ਜ਼ਖਮੀ ਹੋ ਗਏ ਆ?
ਕੋਈ ਸਾਨੂੰ
ਹਾਂਜੀ, ਠੀਕ ਹੈ।
ਚੌਂਕ ਦਾ ਪਤਾ ਲੱਗਿਆ।
ਤੁਸੀਂ ਜਦੋਂ ਆਏ ਹੋ ਬੱਸ ਬਾਹਰ ਕੱਢੀ ਵੀ ਸੀ ਕਿ ਅੰਦਰ ਹੀ?
ਹਾਂ, ਨਹੀਂ ਨਹੀਂ, ਹੁਣ ਕੱਢੀ ਬੱਸ ਸਾਡੇ ਆਇਆ ਤੋਂ।
ਠੀਕ ਹੈ, ਹੁਣ ਠੀਕ ਹੈ।
ਸਾਡਾ ਪਿੰਡ ਵੀਰੇ ਵਾਲਾ ਨਾਲ ਹੀ। ਹਾਂ,
ਦੋ ਗੱਡੀਆਂ, ਦੋ ਐਂਬੂਲੈਂਸਾਂ ਭਰ ਕੇ ਪਹਿਲੋਂ ਲੈ ਗਏ ਆ, ਭਰ ਕੇ ਪਹਿਲਾਂ ਲੈ ਗਏ ਆ ਤੇ ਚਾਰ ਬੰਦੇ ਹੁਣ ਕੱਢੇ ਆ ਜੀ।
ਕੋਈ ਪਤਾ ਲ- ਦੋ ਐਂਬੂਲੈਂਸਾਂ, ਹਾਂ,
ਹਾਂਜੀ, ਚਾਰ ਬੰਦੇ ਹੁਣ ਕੱਢੇ।
ਹੂੰ, ਚਾਰ ਬੰਦੇ ਹੁਣ ਕੱਢੇ ਆ। ਇਹ ਬਾਪੂ, ਇਹ ਜਿਵੇਂ ਦੀਪ ਬੱਸ ਦੇ ਕਾਫੀ ਹਾਦਸੇ ਹੁੰਦੇ, ਇਹਦਾ ਕੀ ਕਾਰਨ ਹੈ? ਦੀਪ ਬੱਸ ਦੇ ਕਿਉਂ ਹੁੰਦੇ ਆ?
ਇਹ ਕੀ ਪਤਾ ਡੀ ਬੱਸ ਵਾਲਿਆਂ ਨੂੰ ਪਤਾ ਹੋਣਾ, ਹੁਣ ਹੋਰ ਵੋਟਾਂ ਪਾਈ ਜਾਓ ਇਹਨਾਂ ਨੂੰ।
ਹੂੰ,
ਇੱਕ ਪਰਮਿਟ ਤੇ ਦੋ ਦੋ ਅ, ਬੱਸਾਂ ਚਲਾਉਂਦੇ ਬਾਈ।
ਹਾਂਜੀ,
ਇੱਕ ਪਰਮਿਟ ਤੇ ਦੋ ਬੱਸਾਂ ਚਲਾਉਂਦੇ ਆ।
ਇਹ ਠੀਕ ਹੈ।
ਹਾਂ,
ਤੇ ਇਹ ਤੇਜ਼ ਵੀ ਕਾਫੀ ਗਏ ਆ ਕਹਿੰਦੇ।
ਕਦੇ ਨਹਿਰਾਂ 'ਚ ਮਾਰਦੇ ਆ, ਕਦੇ ਇੱਥੇ ਮਾਰਦੇ ਆ ਜੀ, ਕਦੇ ਨਹਿਰ 'ਚ ਸੁੱਟ ਦਿੰਦੇ, ਕਦੇ ਇੱਥੇ ਸੁੱਟ ਦਿੰਦੇ।
ਹਾਂਜੀ,
ਇਹਨਾਂ ਦਾ ਕਦੇ ਕੋਈ ਹੌਲੀ ਤਾਂ ਚੱਲਦੀ ਨਹੀਂ ਇਹ, ਸਪੀਡਾਂ ਹੀ ਬਾਹਲੀਆਂ ਤੇਜ਼ ਇਹਨਾਂ ਦੀਆਂ, ਕੀ
ਹੂੰ
ਪੁਲ ਵੀ ਭੀੜੇ ਆ ਨਾ, ਪੁਲ ਵੀ
ਕਰੂਗਾ ਕੋਈ? ਪੁਲ ਭੀੜੇ ਆ, ਬਾਕੀ ਹੁਣ ਕੀ ਕਰਿਆ ਜਾਵੇ।
ਹੂੰ, ਸਲੋ ਨਹੀਂ ਕਰਦੇ।
ਸਲੋ ਤਾਂ ਕਰਦੇ ਨਹੀਂ ਇਹ, ਸਲੋ ਨਹੀਂ ਕਰਦੇ ਗੇ, ਐਸੇ ਰੋਡ ਤੇ ਐ ਜਾਂਦੇ ਬਸ, ਪੂਰੀ ਸਪੀਡ ਤੇ ਜਾ ਰਹੇ ਇਹ, ਤੇ ਤਾਂ ਹੀ ਤਾਂ ਹੀ ਹਾਦਸੇ ਵਾਪਰਦੇ ਜੀ।
ਠੀਕ ਹੈ। ਇਹਦਾ ਰੋਡ ਵੀ ਬੜਾ ਚੌੜਾ ਨਹੀਂਗਾ। ਹੂੰ, ਸਿੰਗਲ ਰੋਡ ਹੈ ਤੇ ਸਪੀਡ ਉਨੀ ਹੁੰਦੀ ਹੈ ਇਹਨਾਂ ਦੀ।
ਸਿੰਗਲ ਰੋਡ ਹੈ ਜੀ ਇਹ। ਪੁਲ ਵੀ ਹਾਂ ਸਪੀਡ ਹੁੰਦੀ ਹੁੰਦੀ, ਸਪੀਡ ਕੋਈ ਨਹੀਂ ਘੱਟ ਕਰਕੇ ਰਾਜੀ।
ਹੂੰ
ਇੱਥੇ ਦੇਖੋ, ਸਾਰੇ ਰੋਡ ਤੇ ਵੀਰੇ ਤੇਜ਼ ਚੱਲਦੇ ਆ, ਹਰੇਕ ਰੋਡ ਤੇ ਫੁੱਲ ਵੱਡਾ ਫੁੱਲ ਸਪੀਡ ਤੇ ਜਾਂਦੇ
ਹੂੰ,
ਇੱਕ ਸੌ ਵੀਹ ਪੱਚੀ ਤਾਂ ਆਮ ਹੀ ਚੱਲਦੀ ਹੈ ਨਾ, ਇੱਕ ਸੌ ਵੀਹ ਪੱਚੀ ਤਾਂ ਆਮ ਹੀ ਚੱਲਦੀ ਇਹਨਾਂ ਦੀ ਬੱਸ।
ਆ।
ਦੀ ਬੱਸਾਂ ਐ ਚੱਲਦੀਆਂ ਇੱਕ ਸੌ ਵੀਹ ਪੱਚੀ ਤੇ।
ਹਾਂ, ਇਹਨਾਂ ਦੀਆਂ ਅੱਸੀ ਕਿਹੜਾ, ਇੱਕ ਸੌ ਵੀਹ ਪੱਚੀ ਤੇ।
ਅੱਸੀ ਉੱਸੀ ਤੇ ਆਮ ਹੀ ਗੇਅਰ ਐ ਲਈ ਜਾਂਦੇ ਆ, ਇੱਕ ਸੌ ਵੀਹ ਲਈ ਜਾਂਦੇ ਆ।
ਠੀਕ ਹੈ।
ਹਾਂਜੀ,
ਤੇ ਕਿੰਨੇ ਕ ਬੰਦੇ ਜ਼ਖਮੀ ਨੇ ਇਹਦੇ ਵਿੱਚ ਪਤਾ ਲੱਗਾ?
ਇਹ ਤੇ ਵੀਰੇ ਫਾਟਕ ਲੱਗਿਆ ਹੋਇਆ, ਫਾਟਕ ਫੂਟਕ ਵੀ ਨਹੀਂ ਵਹਿੰਦੇ ਗੇ।
ਨਹੀਂ ਹਜੇ ਤਾਂ ਛੇ ਸੱਤ ਕਹਿੰਦੇ ਆ, ਆ ਕੇ ਵੇਖੋ।
ਛੇ ਸੱਤ ਕਹਿੰਦੇ ਆ ਜੀ, ਛੇ ਸੱਤਾਂ ਦੀ ਤਾਂ ਵੀ ਮੌਤ ਹੋ ਗਈ ਹੈ।
ਹਾਂ, ਉਹ ਅੱਠ ਨੌ ਦੀ ਕਹਿ ਰਹੇ ਆ ਜਿਹੜੇ ਐਂਬੂਲੈਂਸ ਵਾਲੇ, ਕਹਿੰਦੇ ਅੱਠ ਨੌ ਬੰਦੇ ਮੌਤ ਹੋ ਚੁੱਕੀ।
ਹਾਂਜੀ ਹਾਂਜੀ ਹਾਂਜੀ। ਬਾਕੀ ਅਜੇ ਬੱਚਾ ਕਹਿੰਦੇ ਇੱਕ ਲੱਭਿਆ ਨਹੀਂ ਸੀਗਾ, ਪਤਾ ਨਹੀਂ ਲੱਭਿਆ ਕਿ ਨਹੀਂ ਅਜੇ।
ਇੱਕ ਬੱਚਾ ਨਹੀਂ, ਉਹ ਤੀਜਾ ਬੱਚਾ ਵੀ ਮਿਲ ਗਿਆ ਜੀ,
ਮਿਲ ਗਿਆ ਜੀ।
ਅੱਛਾ, ਬੱਚੇ ਕਿੰਨੇ ਕੁ ਸੀਗੇ ਬੱਸ 'ਚ ਪਤਾ?
ਮਿਲ ਗਿਆ ਹਸਪੀਟਲ। ਤਿੰਨ ਬੱਚੇ ਸੀਗੇ।
ਤਿੰਨ ਬੱਚੇ ਸੀਗੇ, ਤਿੰਨੇ ਮਿਲ ਗਏ।
ਹਾਂਜੀ,
ਉਹਨਾਂ ਦੀ ਹਾਲਤ ਕਿਵੇਂ ਹੈ
ਹਾਲਤ ਉਹਨੇ ਗੰਭੀਰ ਹੀ, ਇੱਕ ਦੀ ਤਾਂ ਬਾਂਹ ਟੁੱਟ ਗਈ ਜੀ।
ਬੱਚੇ ਦੀ?
ਹਾਂਜੀ ਹਾਂਜੀ, ਤੇ ਉਹ ਬਹਿ ਗੰਭੀਰ ਹੀ ਹੈ।
ਠੀਕ ਹੈ।
ਦੂਜੇ ਸੀਰੀਅਸ ਨੇ?
ਹਾਂ, ਸੀਰੀਅਸ ਹੈ ਜੀ।
ਠੀਕ ਹੈ, ਤੇ ਜਿਵੇਂ ਕਹਿੰਦੇ ਕਿ ਲੱਤਾਂ ਬਾਹਾਂ ਤੱਕ ਵੱਢੀਆਂ ਗਈਆਂ ਲੋਕਾਂ ਦੀਆਂ।
ਹਾਂ, ਬਿਲਕੁਲ ਬਿਲਕੁਲ ਜੀ। ਲੱਤਾਂ ਬਾਹਾਂ ਵੱਡੀਆਂ, ਹੁਣ ਆਪਦੇ ਹੱਥ ਪਿਆ ਸੀ, ਉਹ ਪਤਾ ਮੁੰਡਿਆਂ ਨੇ ਸੇਮ ਨਾਲ ਸੁੱਟਿਆ ਚੱਕ ਉਹਨੇ।
ਸੜਕ ਤੇ ਪਈਆਂ ਰਹੀਆਂ ਲੱਤਾਂ ਬਾਹਾਂ।
ਅੱਛਾ, ਹੱਥ ਤੇ ਪਿਆ ਸੀਗਾ?
ਹਾਂਜੀ ਹਾਂਜੀ।
ਬਾਂਹ ਪਈ ਸੀ ਇੱਕ, ਬਾਂਹ ਵੀ
ਹਾਂਜੀ।
ਹਾਂ, ਇੱਕ ਬਾਂਹ ਸੀ।
ਇੱਕ ਸੜਕ ਤੇ ਪਈ ਸੀ ਜੀ, ਉਹ ਵੀ ਚੱਕੀ ਹੈ, ਚੱਕ ਕੇ ਵਿੱਚ ਰੱਖੀ ਹੈ ਉਹ ਗੱਡੀ ਦੇ।
ਅੱਛਾ,
ਅੱਛਾ, ਉਹ ਕੱਟੀ ਗਈ ਨਾ
ਹਾਂ ਜੀ, ਉਂਗਲਾਂ ਪਈਆਂ ਸੀਗੀਆਂ ਕੱਟੀਆਂ, ਉਂਗਲਾਂ ਵੀ ਉਹ ਕੀਤੀਆਂ।
ਵਿੱਚ, ਕੱਟੀ ਗਈ ਨਾ ਫਿਰ।
ਸੜਕ ਤੇ ਪਈਆਂ ਸੀ ਉਹ।
ਹਾਂਜੀ ਹਾਂਜੀ
ਬਿਲਕੁਲ ਬਿਲਕੁਲ ਜੀ।
ਇੰਨੀ ਜ਼ਿੰਦਗੀ ਭਰਾ ਹੋਇਆ ਜਿਹੜਾ।
ਹਾਂਜੀ ਹਾਂਜੀ।
ਹਾਂਜੀ, ਬਹੁਤ ਹਾਦਸਾ ਵਾਪਰਿਆ ਜੀ, ਬਹੁਤ ਜ਼ਿਆਦਾ ਹਾਦਸਾ ਵਾਪਰਿਆ।
ਹਾਂ ਹਾਂ, ਪਹਿਲਾਂ ਤਾਂ ਨਹੀਂ ਕਦੇ ਵਾਪਰੇ ਇਹ ਟ੍ਰੇਨ ਤੇ?
ਹਾਂਜੀ।
ਨਹੀਂ ਜੀ,
ਪਹਿਲੀ ਵਾਰੀ ਹੋਇਆ ਜੀ।
ਨਹੀਂ, ਪਹਿਲਾਂ ਤਾਂ ਵਿਚਾਰ ਆ।
ਪਹਿਲੀ ਵਾਰੀ ਹੋਇਆ।
ਇਹ ਪ- ਪਹਿਲੀ ਹਾਦਸਾ ਹੋਇਆ, ਪਹਿਲੀ ਵਾਰੀ।
ਹਾਂ, ਪਹਿਲਾਂ ਹੀ ਇਹ।
ਇਹ ਪਹਿਲੀ ਵਾਰੀ ਹੋਇਆ ਜੀ।
ਹਾਂਜੀ ਹਾਂਜੀ।
ਹਾਂ, ਜਿਵੇਂ ਇਹ ਡਰੇਨ ਦੇ ਜਿਹੜਾ ਪੁਲ ਬਣਿਆ ਹੋਇਆ, ਜਿਵੇਂ ਸਾਈਡ ਤੇ ਜਿਹੜਾ ਬੈਰੀਅਰ ਆ, ਉਹਨੂੰ ਕਿਵੇਂ ਦੇਖਦੇ ਹੋ? ਉਹ ਐਂਗਲਾਂ ਜਿਹਾ ਦਾ ਬਣਿਆ ਹੋਇਆ, ਉਹ ਨਹੀਂ ਮਜ਼ਬੂਤ ਚਾਹੀਦੇ?
ਉਹ ਤਾਂ
ਉਹ ਮਜ਼ਬੂਤ ਚਾਹੀਦੇ ਆ ਜੀ ਉਹ ਤਾਂ।
ਹਾਂ।
ਚਾਹੀਦੇ ਹੀ ਪੱਥਰ ਵੀ ਚਾਹੀਦੇ ਇਹਨਾਂ ਵੱਡੇ
ਹਾਂ, ਇਹ ਹੈ ਹੀ ਬਣਾਏ ਬਣਾਏ ਥੋੜੇ ਛੋਟੇ ਆ ਇਹ, ਜਾਂ ਇਹ
ਹੂੰ
ਛੋਟੇ ਬਣਾਏ।
ਰੋਡ ਚੌੜਾ ਕਰਨ, ਪੁਲ ਚੌੜਾ ਕਰਨ ਫੇਰ ਹੈ ਜੀ,
ਡਬਲ ਪੁਲ ਚਾਹੀਦਾ ਜੀ ਵੀ ਸਾਡੇ ਹਿਸਾਬ
ਹੂੰ
ਚਾਹੀਦਾ ਹੀ ਡਬਲ ਆ ਇਹ।
ਡਬਲ ਪੁਲ ਚਾਹੀਦਾ।
ਹੂੰ ਤੇ ਜਾਂ ਬੱਸਾਂ ਦਾ ਹੱਲ ਕੀਤਾ ਜਾਵੇ ਜੇਕਰ ਇਧਰੋਂ ਲੰਘਣਾ।
ਹੱਲ ਕੀਤਾ ਜਾਵੇ।
ਬਿਲਕੁਲ,
ਹਾਂਜੀ,
ਹਾਂ।
ਪਹਿਲਾਂ ਕੰਟਰੋਲ ਬੱਸਾਂ ਦਾ ਚਾਹੀਦਾ ਜਿਹੜੇ ਇੰਨੀ ਫੁੱਲ ਸਪੀਡ ਤੇ ਚਲਾਉਂਦੇ ਆ।
ਹੂੰ ਹੂੰ ਡਰਾਈਵਰ ਦੀ ਕੋਈ ਪਤਾ ਖਬਰ ਕੀ ਹੈ? ਡਰਾਈਵਰ ਕਿੱਥੇ ਹੈ?
ਡਰਾਈਵਰ ਦੀ ਕੋਈ ਖਬਰ ਨਹੀਂ ਹੈ।
ਕੋਈ ਖਬਰ ਨਹੀਂ।
ਹਾਂਜੀ, ਡਰਾਈਵਰ ਮਤਲਬ ਭੱਜ ਗਈ।
ਠੀਕ ਹੈ। ਬੱਸ ਦਾ ਡਰਾਈਵਰ ਭੱਜ ਗਿਆ?
ਹਾਂਜੀ ਹਾਂਜੀ।
ਠੀਕ ਹੈ, ਉਹ ਪਹਿਲਾਂ ਪੂਲਾਂ ਛਾਲ ਮਾਰ ਗਿਆ ਹੋਊਗਾ, ਕੀ ਲੱਗਦਾ?
ਹਾਂਜੀ ਹਾਂਜੀ, ਨਿਕਲ ਕੇ ਭੱਜ, ਪਤਾ ਨਹੀਂ ਲੱਗਾ ਜੀ, ਭੱਜ ਗਏ।
ਕੰਡਕਟਰ ਡਰਾਈਵਰ ਦਾ ਤਾਂ ਪਤਾ ਹੀ ਨਹੀਂ ਲੱਗਾ ਜੀ ਵੈਸੇ। ਹਾਂ
ਅੱਛਾ, ਦੋਵਾਂ ਦਾ ਨਹੀਂ ਪਤਾ ਹਾਲੇ ਕੋਈ।
ਹਾਂਜੀ।
ਹਾਂਜੀ ਹਾਂਜੀ।
ਠੀਕ ਹੈ। ਹਾਂ ਬਾਈ ਜੀ, ਤੁਸੀਂ ਸੀਗੇ ਜਦੋਂ ਵਾਪਰਿਆ ਕੋਈ? ਜਦੋਂ ਕਦੋਂ ਕੁ ਆਏ ਹੋ ਤੁਸੀਂ?
ਅਸੀਂ ਤਾਂ ਹੁਣੇ ਆਏ ਥੋੜੇ ਚਿਰ।
ਹੁਣੇ ਹੀ ਆਏ ਹੋ ਤੁਸੀਂ ਤਾਂ। ਅੱਛਾ, ਡਰਾਈਵ ਪੌਣੇ ਕੁ ਅੱਠ ਦਾ ਹਾਦਸਾ।
ਹਮ, ਇਹ ਪੌਣੇ ਕੁ- ਪੌਣੇ ਕੁ ਅੱਠ ਵਜੇ ਦਾ ਰਸਤਾ ਜੀ ਇਹ। ਹਾਂਜੀ ਹਾਂਜੀ।
ਇਹ ਰੋਜ਼ ਜਾਂਦੀ ਹੋਊ ਬੱਸ ਇੱਥੋਂ ਤਾਂ?
ਹਾਂਜੀ, ਡੇਲੀ ਡੇਲੀ।
ਰੂਟ ਡੇਲੀ ਦਾ?
ਹਾਂਜੀ।
ਠੀਕ ਹੈ, ਤੇ ਇਹ ਟਰੱਕ ਦਾ ਡਰਾਈਵਰ ਪਤਾ ਕਿੱਥੇ ਹੈ?
ਇਹ ਟਰੱਕ ਜੀ ਉਹ ਫ- ਫੌਜ ਵਾਲਿਆਂ ਦੇ ਜੀ ਇਹ।
ਫੌਜ ਵਾਲਿਆਂ ਦੇ।
ਫੌਜੀ ਸੀਗੇ ਜੀ, ਇੱਕ ਦੀ ਬਾਂਹ ਟੁੱਟ ਗਈ ਆ ਤੇ ਇੱਕ ਸਹੀ ਹੈ ਜੀ।
ਅੱਛਾ, ਇਹ ਆਰਮੀ ਵਾਲਾ ਸੀਗਾ? ਟਰੱਕ ਤਾਂ ਦੂਜਾ ਹੀ ਲੱਗਦਾ ਹੈ।
ਆਰਮੀ ਵਾਲਾ ਟਰੱਕ ਸੀ। ਨਹੀਂ ਨਹੀਂ, ਉਹ ਕੁਛ ਸਮਾਨ ਵਗੈਰਾ ਲੈਣ ਚੱਲੇ ਸੀਗੇ।
ਅੱਛਾ ਅੱਛਾ,
ਹਾਂਜੀ ਹਾਂਜੀ, ਬਠਿੰਡੇ ਜਿਵੇਂ ਚਾਵਲ ਵਗੈਰਾ ਕੋਈ ਰਾਸ਼ਨ ਲੈਣ ਚੱਲੇ।
ਓਕੇ, ਰਾਸ਼ਨ ਰੂਸ਼ਨ ਲੈਣ ਚੱਲੇ ਹੋਣਗੇ।
ਹਾਂਜੀ ਹਾਂਜੀ।
ਠੀਕ ਹੈ, ਆਰਮੀ ਵਾਲੇ ਸੀਗੇ, ਉਹ ਵੀ ਉਹ ਵੀ ਜ਼ਖਮੀ ਨੇ?
ਆਰਮੀ ਉਹ ਵੀ ਜ਼ਖਮੀ ਆ, ਇੱਕ ਜ਼ਖਮੀ ਇੱਕ ਸਹੀ ਹੈ ਜੀ।
ਠੀਕ ਹੈ।
ਹਾਂਜੀ।
ਹਾਂ, ਤੇ ਡਰਾਈਵਰ ਕਨੈਕਟਰ ਦੀ ਖਬਰ ਨਹੀਂ ਕੋਈ ਕਿੱਥੇ ਹੈ?
ਨਹੀਂ ਨਹੀਂ, ਖਬਰ ਨਹੀਂ ਉਹਨਾਂ ਦੀ।
ਕੀ ਲੱਗਦਾ ਉਹ ਭੱਜ ਭੁੱਜ ਗਏ ਨੇ?
ਹੋ ਸਕਦਾ, ਵੇਖੋ ਹੁਣ ਪਤਾ ਲੱਗਿਆ ਨਹੀਂ ਆਪਾਂ ਨੂੰ, ਕਲੀਅਰ ਪਤਾ ਨਹੀਂ ਇਹ।
ਹੂੰ ਬਿਲਕੁਲ। ਆ ਜਿਵੇਂ ਇੰਨਾ ਭੈੜਾ ਐਕਸੀਡੈਂਟ ਹੋਇਆ, ਜਿਵੇਂ ਲੱਤਾਂ ਬਾਹਾਂ ਤੁਸੀਂ ਆਖਿਆ ਕਿ ਬਾਹਰ ਪਈਆਂ ਸੀਗੀਆਂ, ਇਹੋ ਜਿਹਾ ਕਦੇ ਦੇਖਿਆ ਪਹਿਲਾਂ ਕੋਈ?
ਨਾ ਜੀ ਨਾ, ਜਮਾਂ ਹੀ ਨਹੀਂ ਵੇਖਿਆ।
ਨਹੀਂ ਨਹੀਂ ਜੀ, ਪਹਿਲੀ ਵਾਰ ਦੇਖਿਆ ਜੀ ਅਸੀਂ ਤਾਂ,
ਹੂੰ
ਇਹ ਤਾਂ ਪਹਿਲਾਂ
ਇਹ ਪਹਿਲੀ ਵਾਰ ਹੋਇਆ, ਪਹਿਲਾ ਚਾਂਸ ਹੈ ਇਹ, ਪਹਿਲਾਂ ਨਹੀਂ ਦੇਖਿਆ ਕਦੇ।
ਹੂੰ
ਸਮਾਂ ਆਇਆ ਜਿਹੜਾ।
ਉਹ ਤਾਂ ਜੁੜਦੀਆਂ ਵੀ ਨਹੀਂ ਹੁਣ ਜਿਹੜੀਆਂ ਇੱਥੇ ਰਹਿ ਗਈਆਂ।
ਨਹੀਂ ਜੀ ਨਹੀਂ, ਜੋੜਨ ਵਾਲਾ ਤਾਂ ਹੈ ਹੀ ਨਹੀਂ ਉਹਨਾਂ ਦਾ ਹਿਸਾਬ ਕਿਤਾਬ ਜੀ।
ਨਾ ਨਹੀਂ, ਕਾਹਦੇ ਜੁੜਨਾ, ਜਿਹੜੀ ਕੱਟੀ ਗਈ ਜਮਾਂ ਹੀ ਮੋਚੇ ਵੱਢ ਹੋ ਗਈ।
ਹਾਂਜੀ, ਜਮਾਂ ਹੀ ਵੱਢੀ ਗਈ, ਉਹਦਾ ਕਿੱਥੋਂ ਜੁੜ ਜੂਗੀ ਉਹ।
ਹਾਂਜੀ, ਉਹ ਤਾਂ
ਇਹ ਜਿਹੜੇ ਸਰ ਟਰੱਕ ਇੱਥੇ ਪਹੁੰਚੇ, ਟਰੱਕ ਵੀ ਫਿਰ ਕਾਫੀ ਤੇਜ਼ ਹੋਣਾ ਜਿਹੜਾ ਉੱਥੋਂ ਇੱਥੇ ਆ ਕੇ ਡਿੱਗੇ ਹੋਏ।
ਭਾਈ ਤੇਜ਼ ਤੇਜ਼ ਨਾਲ ਹੀ ਆਉਂਦਾ ਹੀ ਆ, ਇੰਨੀ ਵਾਟ ਆ ਗਿਆ ਇਹ।
ਹਾਂ
ਹਾਂਜੀ, ਕੱਚੇ ਲਾਏ ਉੱਥੋਂ ਹੀ ਕੱਚੇ ਲਾਇਆ।
ਉਹ ਕੱਚੇ ਲਿਆ ਸਾਰਾ ਕੱਚਾ, ਵੇਖੋ ਕਿੱਥੇ ਦੀ ਕਿੱਥੇ ਗਿਆ ਟਰੱਕ ਜੀ, ਪਲਟ ਗਿਆ।
ਹੂੰ
ਜੇ ਆ ਘਰ 'ਚ ਵੜ ਜਾਂਦਾ, ਇਹਨਾਂ ਦਾ ਨੁਕਸਾਨ ਵਿਚਾਰਿਆਂ ਦਾ ਹੋਣਾ ਸੀ।
ਜੇ
ਬਿਲਕੁਲ।
ਇਹ ਰਹਿੰਦੇ ਆ ਇੱਥੇ ਵਿਚਾਰੇ ਘਰ 'ਚ।
ਘਰ ਨਾਲ ਸੀ
ਅੱਛਾ, ਇਹ ਵੀ ਰਹਿੰਦੇ ਵਿੱਚ ਹੈ।
ਹਾਂਜੀ, ਵਿੱਚ ਰਹਿੰਦੇ ਆ, ਇਹਨਾਂ ਦਾ ਨੁਕਸਾਨ ਬਹੁਤ ਹੋਣਾ ਸੀ।
ਅਰੇ ਸ਼ਹਿਰ
ਹੂੰ ਬਿਲਕੁਲ ਜੀ। ਤਾਂ ਗੱਲਬਾਤ ਕੀਤੀ ਲੋਕਾਂ ਨਾਲ, ਉਹਨਾਂ ਨੇ ਆਖਿਆ ਕਿ ਹੁਣ ਤੱਕ ਅੱਠ ਤੋਂ ਨੌਂ ਜਿਹੜੇ ਵਿਅਕਤੀ ਨੇ ਉਹਨਾਂ ਦੀ ਮੌਤ ਹੋ ਚੁੱਕੀ ਹੈ ਤੇ ਕਈ ਇੱਥੇ ਜ਼ਖਮੀ ਨੇ। ਜ਼ਖਮੀ ਇਸ ਪ੍ਰਕਾਰ ਨੇ ਕਿ ਉਹਨਾਂ ਦੀਆਂ ਲੱਤਾਂ ਅਤੇ ਬਾਹਾਂ ਤੱਕ ਇੱਥੇ ਰਹਿ ਗਈਆਂ, ਜਿਹੜੀਆਂ ਕਿ ਲੋਕਾਂ ਨੇ ਚੱਕ ਚੱਕ ਕੇ ਡਰੇਨ ਦੇ ਵਿੱਚ ਸੁੱਟ ਦਿੱਤੀਆਂ। ਇੰਨਾ ਦਰਦਨਾਕ ਹਾਦਸਾ ਵਾਪਰਿਆ। ਨਿਊ ਦੀ ਬੱਸ ਤੇ ਜਿਹੜਾ ਟਰੱਕ ਹੈ, ਉਹ ਦੱਸਿਆ ਜਾ ਰਿਹਾ ਕਿ ਫੌਜ ਦਾ ਟਰੱਕ ਸੀਗਾ, ਉਹ ਸਮਾਨ ਲੈਣ ਚੱਲੇ ਸੀਗੇ ਤੇ ਟਰੱਕ ਦੇ ਨਾਲ ਸਾਹਮਣੇ ਟੱਕਰ ਹੁੰਦੀ ਹੈ, ਪਰ ਜਿਹੜਾ ਟਰੱਕ ਹੈ ਉਹ ਸਾਈਡ ਤੇ ਕੀਤਾ ਜਾਂਦਾ ਤੇ ਜਿਹੜੀ ਬੱਸ ਹੈ ਉਹ ਸਿੱਧੀ ਜਾ ਕੇ ਡਰੇਨ ਦੇ ਵਿੱਚ ਡਿੱਗਦੀ ਹੈ। ਤਾਂ ਹੁਣ ਤੱਕ ਅੱਠ ਤੋਂ ਨੌਂ ਵਿਅਕਤੀਆਂ ਦੀ ਜਿਹੜੀ ਮੌਤ ਦੱਸੀ ਜਾ ਰਹੀ ਹੈ, ਕਈ ਜ਼ਖਮੀ ਨੇ, ਲੱਤਾਂ ਬਾਹਾਂ ਵੱਢੀਆਂ ਗਈਆਂ, ਉਹਨਾਂ ਦੀ ਹਾਲੇ ਗਿਣਤੀ ਸਾਹਮਣੇ ਨਹੀਂ ਆਈ ਕਿ ਕਿੰਨੇ ਲੋਕ ਜ਼ਖਮੀ ਨੇ। ਤਿੰਨ ਵਿੱਚੋਂ ਬੱਚੇ ਸੀਗੇ, ਇੱਕ ਬੱਚੇ ਦੀ ਕਹਿੰਦੇ ਆ ਕਿ ਬਾਂਹ ਤੱਕ ਵੱਢੀ ਗਈ ਹੈ। ਤਾਂ ਕੱਚ ਹੈ ਜਿਹੜਾ ਉਹ ਸੜਕ ਉੱਤੇ ਹਾਲੇ ਤੱਕ ਖਿਲਰਿਆ ਹੋਇਆ ਤਸਵੀਰਾਂ ਲਗਾਤਾਰ ਦੇਖ ਰਹੇ ਹੋ। ਉਹਨਾਂ ਦਾ ਕਹਿਣਾ ਕਿ ਜਿਹੜੀ ਨਿਊ ਦੀ ਬੱਸ ਹੈ ਉਹ ਕਾਫੀ ਤੇਜ਼ ਆਉਂਦੀ ਹੈ। ਲੋਕਾਂ ਨੇ ਤਾਂ ਇਹ ਵੀ ਇਲਜ਼ਾਮ ਲਾਏ ਨੇ ਕਿ ਇੱਕ ਪਰਮਿਟ ਤੇ ਦੋ ਦੋ ਬੱਸਾਂ ਚੱਲਦੀਆਂ ਨੇ, ਜਿਸ ਕਾਰਨ ਹਾਦਸੇ ਵਾਪਰਦੇ ਨੇ। ਤਾਂ ਦੇਖ ਸਕਦੇ ਹੋ ਕੱਚ ਆ ਜਿਹੜਾ ਉਹ ਹਾਲੇ ਵੀ ਸੜਕ ਦੇ ਉੱਤੇ ਖਿਲ ਰਿਹਾ, ਉਹਦੀ ਸਫਾਈ ਕਰਵਾਈ ਜਾ ਰਹੀ ਹੈ ਸੜਕ ਦੀ ਹੁਣ ਪ੍ਰਸ਼ਾਸਨ ਦੇ ਵੱਲੋਂ। ਜਿਹੜੇ ਪੁਲ ਦਾ ਤੁਸੀਂ ਦੇਖ ਸਕਦੇ ਹੋ ਹਾਲਾਤ ਕੀ ਨੇ। ਇਹ ਉਹ ਪੁਲ ਹੈ ਜਿੱਥੇ ਬੱਸ ਟਕਰਾਉਂਦੀ ਹੈ ਤੇ ਬੱਸ ਜਾ ਕੇ ਵਿੱਚ ਡਿੱਗਦੀ ਹੈ। ਤਾਂ ਦਰਦਨਾਕ ਹਾਦਸਾ ਵਾਪਰਦਾ ਫਰੀਦਕੋਟ ਸ਼ਾਹੀ ਹਵੇਲੀ ਤੋਂ ਬਿਲਕੁਲ ਨੇੜੇ ਜਿਹੜਾ ਡਰੇਨ ਪੈਂਦਾ ਹੈ ਫਰੀਦਕੋਟ ਜਾਂਦਿਆਂ ਨੂੰ। ਇਹ ਕਹਿੰਦੇ ਕਿ ਅਬੋਹਰ ਤੋਂ ਅੰਮ੍ਰਿਤਸਰ ਵਾਲਾ ਰੂਟ ਦੱਸਿਆ ਜਾ ਰਿਹਾ, ਅਬੋਹਰ ਅੰਮ੍ਰਿਤਸਰ ਰੂਟ ਪਿੱਛੇ ਲਿਖਿਆ ਵੀ ਹੋਇਆ ਬੱਸ ਤੇ। ਤਾਂ ਇਹ ਹਾਦਸਾ ਵਾਪਰਦਾ। ਬੱਸ ਦੀਆਂ ਤਸਵੀਰਾਂ ਤੁਹਾਨੂੰ ਹੋਰ ਦਿਖਾ ਦਿੰਨੇ ਆ ਕਿ ਬੱਸ ਦੇ ਜਿਹੜੀਆਂ ਸੀਟਾਂ ਨੇ ਲਗਭਗ ਸਾਰੀਆਂ ਹੀ ਸੀਟਾਂ ਅੱਗੇ ਨੂੰ ਵਿੰਗੀਆਂ ਹੋ ਚੁੱਕੀਆਂ ਨੇ। ਤਾਂ ਤਸਵੀਰਾਂ ਦਿਖਾ ਦਿੰਨੇ ਆ ਬੱਸ ਦੀਆਂ ਕਿ ਹਰ ਇੱਕ ਸੀਟ ਹੈ ਜਿਹੜੀ ਬੱਸ ਦੀ ਉਹ ਵਿੰਗੀ ਹੋ ਕੇ ਅੱਗੇ ਨੂੰ ਝੁਕੀ ਹੋਈ ਹੈ, ਜਿਸ ਕਾਰਨ ਹਾਦਸੇ ਨੇ ਵਾਪਰੇ ਨੇ, ਲੱਤਾਂ ਬਾਹਾਂ ਟੁੱਟੀਆਂ ਨੇ। ਹੋਰ ਵੀ ਦੇਖ ਸਕਦੇ ਹੋ ਕਿ ਅਗਲੀਆਂ ਸੀਟਾਂ ਵੀ ਨੇ ਜਿਹੜੀਆਂ ਸਾਰੀਆਂ, ਉਹ ਸਾਰੀਆਂ ਹੀ ਸੀਟਾਂ ਵਿੰਗੀਆਂ ਹੋ ਗਈਆਂ ਨੇ, ਜਿਸ ਕਾਰਨ ਸਵਾਰੀਆਂ ਦਾ ਕਾਫੀ ਵੱਡਾ ਨੁਕਸਾਨ ਹੋਇਆ। ਉੱਤੋਂ ਤਸਵੀਰ ਦਿਖਾ ਦਿੰਨੇ ਆ, ਹੋਰ ਸ਼ੀਸ਼ੇ ਵਿੱਚ ਦੀ ਤਸਵੀਰ ਦਿਖਾ ਦਿੰਦੇ ਹਾਂ। ਕੈਮਰਾਮੈਨ ਨੂੰ ਕਹੂੰਗਾ ਕਿ ਜਿਹੜੀਆਂ ਸੀਟਾਂ ਨੇ ਉਹ ਵਿੰਗੀਆਂ ਹੋ ਗਈਆਂ ਨੇ। ਤਾਂ ਕਾਫੀ ਵੱਡਾ ਹਾਦਸਾ ਹੋਇਆ ਇੱਥੇ। ਤਾਂ ਤਸਵੀਰਾਂ ਅੱਗੇ ਵੀ ਦਿਖਾਉਂਦੇ ਰਵਾਂਗੇ, ਦੇਖਦੇ ਲੋਕ ਟੀਵੀ। ਧੰਨਵਾਦ।